ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਵਾਲੀ ਸੂਟ ਤੁਹਾਨੂੰ ਬਹੁਤ ਹੀ ਪਿਆਰੇ ਸੂਟ ਮਿਲਣਗੇ ਜੀ, ਬਹੁਤ ਘੱਟ ਰੇਟ 'ਚ ਜੀ। ਓਨਲੀ ਇੱਕ ਹੀ ਰੇਟ ਦੇ ਸਾਰੇ ਸੂਟ ਹੈ ਜੀ। ਤੁਸੀਂ ਧਿਆਨ ਨਾਲ ਵੀਡੀਓ ਦੇਖਿਓ ਤੇ ਆਫਰਾਂ ਵੀ ਬਹੁਤ ਹੈ ਜੀ। ਤੁਸੀਂ ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਸੂਟ ਹੈ ਜੀ, ਬਹੁਤ ਵਧੀਆ ਪਿਓਰ ਮਸਲੀਨ ਕਾਟਨ ਹੈ ਜੀ। 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਸਿੰਗਲ ਸੂਟ ਮਿਲੂਗਾ ਜੀ ਤੁਹਾਨੂੰ 550 ਦਾ, ਦੋ ਸੂਟ ਮਿਲਣਗੇ ਤੁਹਾਨੂੰ 1000 ਦੇ ਜੀ, ਤਿੰਨ ਸੂਟ ਮਿਲਣਗੇ ਤੁਹਾਨੂੰ 1350 ਦੇ ਜੀ। ਤੁਸੀਂ ਕਰਨਾ ਇੱਦਾਂ ਹੈ ਜੀ, ਜੇ ਤੁਸੀਂ ਬੁਕਿੰਗ ਕਰਨੀ ਆ, ਬੁਕਿੰਗ ਕਰਨ ਤੋਂ ਪਹਿਲਾਂ ਇੱਕ ਵਾਰ ਗੱਲ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕਈ ਵਾਰ ਹੁੰਦਾ ਕਿ ਤੁਸੀਂ ਇੱਕ ਸੂਟ ਕਿਸੇ 'ਚ ਇੱਦਾਂ ਹੁੰਦਾ ਜੀ, ਇੱਕ ਸੂਟ ਤੁਸੀਂ ਆਪਣੀ ਪਸੰਦ ਦਾ ਲੈ ਸਕਦੇ ਆ, ਇੱਕ ਸੂਟ ਅਸੀਂ ਤੁਹਾਨੂੰ ਆਪਣੀ ਪਸੰਦ ਦਾ ਭੇਜੂਗੇ, ਇੱਦਾਂ ਵੀ ਹੋ ਜਾਂਦਾ ਜੀ। ਪਰ ਫਿਰ ਵੀ ਜਿਵੇਂ ਮੈਂ ਲਿਖਿਆ ਹੋਇਆ, ਤੁਸੀਂ ਚੈੱਕ ਕਰੋ ਜੀ, ਤੁਹਾਨੂੰ ਦੱਸ ਰਹੀ ਹਾਂ, ਇੱਕ ਸੂਟ 550 ਦਾ, ਦੋ ਸੂਟ 1000 ਦੇ ਅਤੇ ਤਿੰਨ ਸੂਟ 1350 ਦੇ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਪ੍ਰਿੰਟ ਸੂਟ ਬਹੁਤ ਸੋਹਣਾ, ਤੁਹਾਨੂੰ ਆਲ ਓਵਰ ਕੱਟ ਮਿਲੂਗਾ ਜੀ, ਬਹੁਤ ਹੀ ਵਧੀਆ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਦੇ ਪ੍ਰਾਈਜ਼ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, 900 ਦੇ ਦੋ ਸੂਟ, 900 ਦੇ ਦੋ ਸੂਟ ਹੈ ਜੀ। ਕਲਰ ਚੈੱਕ ਕਰੀ ਜਾਓ, ਪ੍ਰਿੰਟ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 900 ਦੇ ਦੋ ਸੂਟ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਬਹੁਤ ਹੀ ਪਿਆਰੇ ਕੈਂਬਰਿਕ ਕਾਟਨ ਦੇ ਤੁਹਾਨੂੰ ਸੂਟ ਮਿਲਣਗੇ। ਗਰਮੀ ਵਾਲਾ ਫੈਬਰਿਕ ਆ ਚੁੱਕਿਆ ਜੀ, ਬਹੁਤ ਪਿਆਰੀ ਸੌਫਟ ਕਾਟਨ ਹੈ। 2.5-2.5 ਮੀਟਰ ਦਾ ਤੁਹਾਨੂੰ ਕੱਟ ਮਿਲੂਗਾ ਜੀ, 2.5-2.5 ਮੀਟਰ ਦਾ। 900 ਦੇ ਦੋ ਸੂਟ, 900 ਦੇ ਤੁਹਾਨੂੰ ਦੋ ਸੂਟ ਮਿਲਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਕਲਰ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਜਿਹੜਾ ਤੁਹਾਨੂੰ ਨੰਬਰ ਸ਼ੋਅ ਹੋ ਰਿਹਾ ਹੈ, ਇਸੇ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੇ ਆ, ਇਸੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਕੈਂਬਰਿਕ ਕਾਟਨ ਦੇ, ਬਹੁਤ ਜ਼ਿਆਦਾ ਵਧੀਆ ਸੂਟ ਹੈ ਜੀ। 900 ਦੇ ਦੋ ਸੂਟ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ WhatsApp number ਹੈ। ਇਸੀ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਆ, ਇਸੀ ਨੰਬਰ ਤੇ ਤੁਸੀਂ ਮੈਸੇਜ ਕਰ ਸਕਦੇ ਆ ਜੀ। 900 ਦੇ ਦੋ suit, pure cotton, cambric cotton ਹੈ ਜੀ। 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ। ਜਿਹੜਾ ਸੂਟ ਤੁਹਾਡੇ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। 900 ਦੇ ਦੋ ਸੂਟ। ਸੂਟਾਂ ਦੇ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਇਸ ਤੇ ਤੁਸੀਂ ਪਿਕ ਸੈਂਡ ਕਰੋ ਸੂਟ ਦੀ ਤੇ ਨਾਲ ਦੀ ਨਾਲ ਆਪਣਾ ਸੂਟ ਬੁੱਕ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ ਕੈਂਬਰਿਕ ਕਾਟਨ ਦੇ, 900 ਦੇ ਦੋ ਸੂਟ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਮਿਲਣਗੇ ਤੁਹਾਨੂੰ।
ਅਗਲਾ ਸੂਟ ਚੈੱਕ ਕਰੋ ਜੀ, ਕੋਟਾ ਡੋਰੀਏ ਦਾ ਡਿਜੀਟਲ ਪ੍ਰਿੰਟ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 950 ਰੁਪਈਆ। ਇੱਕ ਦੇ ਨਾਲ ਇੱਕ ਸੂਟ ਤੁਹਾਨੂੰ ਫ੍ਰੀ ਮਿਲੂਗਾ ਜੀ, ਇੱਕ ਦੇ ਨਾਲ ਇੱਕ ਸੂਟ ਫ੍ਰੀ। ਇੱਕ ਸੂਟ ਤੁਸੀਂ ਆਪਣੀ ਪਸੰਦ ਦਾ ਲੈ ਸਕਦੇ ਆ, ਦੂਜਾ ਸੂਟ ਅਸੀਂ ਭੇਜੂਗੇ ਤੁਹਾਨੂੰ ਕੋਟੇ ਦਾ ਹੀ, ਪਰ ਕਲਰ ਸਾਡੀ ਪਸੰਦ ਦਾ ਹੋਊਗਾ ਜੀ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇੱਕ ਦੇ ਨਾਲ ਇੱਕ ਫ੍ਰੀ, 950 ਦਾ ਸੂਟ ਹੈ ਜੀ। ਇੱਕ ਸੂਟ ਤੁਹਾਡੀ ਪਸੰਦ ਦਾ ਹੋਊਗਾ, ਇੱਕ ਅਸੀਂ ਆਪਣੀ ਪਸੰਦ ਦਾ ਨਾਲ ਭੇਜੂਗੇ ਜੀ। ਕੋਟੇ ਦਾ ਸੂਟ ਹੈ, ਬਹੁਤ ਹੀ ਵਧੀਆ ਪ੍ਰਿੰਟਿੰਗ ਹੈ ਜੀ। ਤੁਸੀਂ ਇਹਦੀ ਡਰੈਸ ਵੀ ਬਣਾ ਸਕਦੇ ਆ, ਸੂਟ ਵੀ ਬਣਾ ਸਕਦੇ ਆ, ਜੋ ਤੁਹਾਡਾ ਮਨ ਕਰੇ ਤੁਸੀਂ ਉਹ ਬਣਾ ਸਕਦੇ ਆ। 950 ਦੇ ਦੋ ਸੂਟ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਜਿਹੜਾ ਤੁਹਾਨੂੰ ਕਲਰ ਦਿਖ ਰਿਹਾ ਜੀ ਬਲੂ ਕਲਰ, ਇਹਦੇ 'ਤੇ ਤੁਸੀਂ ਕੱਟ ਵਰਕ ਕਰਾ ਲਿਓ, ਡਬਲ ਸ਼ੇਡ ਦੁਪੱਟਾ ਕਰਾ ਲਿਓ, ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ। ਕੋਟੇ ਦਾ ਸੂਟ ਹੈ ਜੀ, ਬਹੁਤ ਪਿਆਰਾ, ਐਨ ਤੁਹਾਨੂੰ ਪਿਕ ਵਿੱਚ ਕਲੀਅਰ ਦਿਖਾਇਆ ਗਿਆ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਸੂਟ ਹੈ ਕੋਟੇ ਦੇ। ਇੱਕ ਦੇ ਨਾਲ ਇੱਕ ਸੂਟ ਫ੍ਰੀ ਦਿੱਤਾ ਜਾਵੇਗਾ। ਇੱਕ ਸੂਟ ਤੁਹਾਡੀ ਪਸੰਦ ਦਾ ਅਤੇ ਇੱਕ ਸੂਟ ਸਾਡੀ ਪਸੰਦ ਦਾ ਹੋਊਗਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਸਕਰੀਨ 'ਤੇ ਜਿਹੜਾ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਜੀ, ਇਹ WhatsApp number ਹੈ। ਇਸੀ 'ਤੇ ਤੁਸੀਂ ਸੂਟ ਦੀ ਪਿਕ ਸੈਂਡ ਕਰ ਸਕਦੇ ਆ। ਇਸੀ 'ਤੇ ਤੁਸੀਂ ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ, ਤੁਹਾਡਾ ਆਰਡਰ ਡਨ ਹੋ ਜਾਊਗਾ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਤੁਹਾਨੂੰ ਸੂਟ ਮਿਲਣਗੇ। 5 ਮੀਟਰ ਦੀ ਕੱਟ ਹੈ ਜੀ ਸੂਟ ਦੀ, 5 ਮੀਟਰ ਦੀ। ਬਹੁਤ ਜ਼ਿਆਦਾ ਸੋਹਣੇ ਸੂਟ, ਜ਼ਿਆਦਾ ਸੋਹਣੇ ਸੂਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 700 ਰੁਪਈਆ, 700 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਇਹ ਵੀ ਸੂਟ ਤੁਹਾਨੂੰ ਮਿਲਣਗੇ ਕੈਂਬਰਿਕ ਕਾਟਨ ਦੇ, ਕੈਂਬਰਿਕ ਕਾਟਨ ਦੇ ਸੂਟ ਹੈ ਜੀ, ਬਹੁਤ ਜ਼ਿਆਦਾ ਪਿਆਰੇ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 550 ਰੁਪਈਆ, 550 ਰੁਪਈਆ ਸੂਟ ਦਾ ਪ੍ਰਾਈਜ਼ ਹੈ। ਇਹਨਾਂ 'ਚੋਂ ਕੋਈ ਵੀ ਸੂਟ ਤੁਹਾਡੇ ਪਸੰਦ ਆਉਂਦਾ ਤਾਂ ਕਲਿੱਕ ਕਰਕੇ ਨਾਲ ਦੀ ਨਾਲ ਆਪਣਾ ਆਰਡਰ ਡਨ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 550 ਰੁਪਈਆ, 550 ਦਾ ਇੱਕ ਸੂਟ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਇਸੀ 'ਤੇ ਤੁਸੀਂ ਪਿਕ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਆ। ਕਈ ਮੇਰੀਆਂ ਭੈਣਾਂ ਨੂੰ ਪਿਕ ਨਹੀਂ ਲੈਣੀ ਆਉਂਦੀ ਤਾਂ ਤੁਸੀਂ ਫੋਨ 'ਤੇ ਗੱਲ ਕਰਕੇ ਵੀ ਆਪਣਾ ਸੂਟ ਰਖਾ ਸਕਦੇ ਹੋ। ਤੁਸੀਂ ਸਿਰਫ ਆਪਣਾ ਐਡਰੈਸ ਸੈਂਡ ਕਰਨਾ ਹੈ, ਇਸੇ ਵਿੱਚ ਤੁਹਾਡਾ ਸੂਟ ਘਰ ਤੱਕ ਪਹੁੰਚੂਗਾ ਜੀ। ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। 550 ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ ਕਾਟਨ ਦੇ, ਕੈਂਬਰਿਕ ਕਾਟਨ, ਬਹੁਤ ਹੀ ਵਧੀਆ ਸੂਟ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ ਕੈਂਬਰਿਕ ਕਾਟਨ ਦੇ। 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ, 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। 1350 ਦੇ ਤਿੰਨ ਸੂਟ, 1350 ਦੇ ਤਿੰਨ ਸੂਟ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 1350 ਦੇ ਤਿੰਨ ਸੂਟ।
ਬੜੇ ਪਨੇ ਦੀ ਤੁਹਾਨੂੰ 1.5 ਮੀਟਰ ਸ਼ਰਟ ਮਿਲੂਗੀ ਜੀ, ਬਹੁਤ ਹੀ ਪਿਆਰੀ। ਸ਼ਰਟ ਦਾ ਪਨਾ ਮਿਲੂਗਾ ਜੀ ਤੁਹਾਨੂੰ 58 ਇੰਚ। ਪੂਰੀ ਖੁੱਲ੍ਹੀ ਡੁੱਲੀ ਸ਼ਰਟ ਬਣਦੀ ਹੈ ਜੀ। ਸ਼ਰਟ ਮਿਲੂਗੀ ਤੁਹਾਨੂੰ ਜੀ ਪੂਰੀ ਖੁੱਲ੍ਹੀ ਡੁੱਲੀ। ਬਾਟਮ ਮਿਲੂਗੀ ਤੁਹਾਨੂੰ 2.5 ਮੀਟਰ ਦੀ, ਬਹੁਤ ਹੀ ਪਿਆਰੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1350 ਦੇ ਤਿੰਨ ਸੂਟ ਜੀ। ਨਾਲ ਦੀ ਨਾਲ ਸਿਲੈਕਟ ਕਰਿਓ ਜੀ ਸੂਟ। ਕਈ ਵਾਰ ਇਹ ਹੁੰਦਾ ਕਿ ਦੋ ਸੂਟ ਮਿਲ ਜਾਂਦੇ ਆ, ਇੱਕ ਸੂਟ ਰਹਿ ਜਾਂਦਾ, ਇਸ ਕਰਕੇ ਵੀਡੀਓ ਦੇਖਦੀ ਸਾਰ ਸੂਟ ਫਾਈਨਲ ਕਰਕੇ ਪਿੱਕਾਂ ਪਾ ਦਿਓ। ਜਿਨ੍ਹਾਂ ਦੀ ਪੇਮੈਂਟ ਪਹਿਲਾਂ ਹੋਊਗੀ ਜੀ, ਉਹਨਾਂ ਨੂੰ ਸੂਟ ਰੱਖੇ ਜਾਣਗੇ ਜੀ। 1350 ਦੇ ਤਿੰਨ ਸੂਟ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1350 ਦੇ ਤਿੰਨ ਸੂਟ, 1350 ਦੇ ਤਿੰਨ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਹੈ, 1350 ਦੇ ਤਿੰਨ ਸੂਟ ਬਹੁਤ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਬਾਏ ਕਰ ਸਕਦੇ ਆ ਜੀ। 1350 ਦੇ ਤਿੰਨ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਸੂਟ। ਸਕਰੀਨ 'ਤੇ ਜਿਹੜਾ ਨੰਬਰ ਸ਼ੋ ਹੋ ਰਿਹਾ, ਉਹ WhatsApp number ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ ਜੀ, 1350 ਦੇ ਤਿੰਨ ਸੂਟ। ਇਹ ਸੂਟ ਜਿਹੜੇ ਤੁਸੀਂ ਦੇਖ ਰਹੇ ਆ ਜੀ, ਇਹ 1300 ਦੇ ਤਿੰਨ ਸੂਟ ਹੈ। ਕਸਟਮਰ ਸਿਲੈਕਟ ਕਰ ਸਕਦਾ ਜੀ ਵੀ ਕਿਹੜੇ ਤਿੰਨ ਲੈਣੇ ਆ। ਕਈ ਵਾਰ ਇਹ ਹੁੰਦਾ ਕਿ ਕੋਈ ਸੂਟ ਨਹੀਂ ਹੁੰਦਾ, ਉਹ ਅਸੀਂ ਪਾਉਂਗੇ ਕਾਟਨ ਦਾ ਹੀ, ਪਰ ਪਾਉਂਗੇ ਏਸੀ ਫੈਬਰਿਕ 'ਚ ਹੋਊਗਾ, ਕਲਰ ਦਾ ਫਰਕ ਹੋ ਸਕਦਾ ਜੀ। ਇਸ ਕਰਕੇ ਨਾਲ ਦੀ ਨਾਲ ਸੂਟ ਸਿਲੈਕਟ ਕਰਕੇ ਪਿੱਕਾਂ ਸੈਂਡ ਕਰੋ। ਅਗਲੇ ਸੂਟ ਚੈੱਕ ਕਰੋ ਜੀ। ਦੁਪੱਟੇ ਵਾਲਾ ਸੂਟ ਮਿਲੂਗਾ ਜੀ ਤੁਹਾਨੂੰ ਪਿਓਰ ਕਾਟਨ ਦਾ ਵਿਦ ਦੁਪੱਟਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 550 ਰੁਪਈਆ, 550 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 550 ਦਾ ਸੂਟ, 550 ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਕਾਟਨ ਦਾ ਵਿਦ ਦੁਪੱਟਾ ਸੂਟ ਹੈ ਜੀ, 550 ਦਾ ਸੂਟ। ਕੋਈ ਵੀ ਰਹਿ ਨਾ ਜਾਵੇ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਅਗਲਾ ਸੂਟ ਚੈੱਕ ਕਰੋ ਜੀ, ਲਵੈਂਡਰ ਕਲਰ ਦਾ, ਲਵੈਂਡਰ ਕਲਰ ਦਾ ਸੂਟ ਹੈ ਜੀ। ਇਹ ਸੂਟ ਹੈਗਾ ਜੀ 750 ਦਾ। 750 ਦੇ ਸੂਟ ਸਟਾਰਟ ਹੋ ਗਏ ਜੀ ਹੁਣ। 750 ਦਾ ਸੂਟ ਹੈ ਜੀ, ਜਿਹੜਾ ਮਰਜ਼ੀ ਸੂਟ ਬੁੱਕ ਕਰੋ। 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟਾ ਮਿਲੂਗਾ 225 ਦਾ, 2.5 ਦੀ ਬਾਟਮ ਤੇ 2.5 ਦੀ ਸ਼ਰਟ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 750 ਰੁਪਿਆ, ਓਨਲੀ 750 ਰੁਪਏ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਕਾਟਨ ਦੇ ਵਿਦ ਦੁਪੱਟਾ ਸੂਟ ਦਿੱਤਾ ਜਾਊਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। 750 ਦਾ ਇੱਕ ਸੂਟ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ।
ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ। ਜਿਹੜੀਆਂ ਸਾਡੀਆਂ ਵੀਡੀਓ ਰੋਜ਼ ਦੇਖਦੀਆਂ, ਉਹ ਜ਼ਰੂਰ ਇਸ ਵੀਡੀਓ ਦਾ ਲਾਹਾ ਲਿਓ। ਇਹ ਸੂਟ ਬਹੁਤ ਜ਼ਿਆਦਾ ਸੋਹਣੇ ਆ ਜੀ। ਕੈਂਬਰਿਕ ਕਾਟਨ, ਪਿਓਰ ਕਾਟਨ, ਕੋਈ ਮਿਕਸ ਨਹੀਂ ਹੈਗਾ ਜੀ ਵਿੱਚ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਗਰਮੀ ਸਟਾਰਟ ਵਿੱਚ ਸੋਹਣੇ ਸੋਹਣੇ ਸੂਟ ਪਾਓ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਇਸੀ ਨੰਬਰ 'ਤੇ ਤੁਸੀਂ ਸਾਨੂੰ ਪਿੱਕਾਂ ਭੇਜ ਸਕਦੇ ਆ, ਗੂਗਲ ਪੇ ਕਰ ਸਕਦੇ ਆ, ਪੇਟੀਐਮ ਕਰ ਸਕਦੇ ਆ ਜੀ। ਜੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਤੁਸੀਂ ਕਿਤੇ ਵੀ ਬੈਠੇ ਆ, ਕਿਸੇ ਵੀ ਏਰੀਏ 'ਚ ਬੈਠੇ ਆ, ਵਿਦਆਊਟ ਸ਼ਿਪਿੰਗ ਸੂਟ ਤੁਹਾਡੇ ਘਰ ਤੱਕ ਜਾਊਗਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਕੈਂਬਰਿਕ ਕਾਟਨ ਦੇ ਨਾਲ ਪ੍ਰਿੰਟ ਕਾਟਨ ਦਾ ਦੁਪੱਟਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 750 ਰੁਪਈਆ। 750 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਕਾਟਨ ਦੇ ਸੂਟ ਹੈ ਜੀ। 750 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ, ਕਲਰ ਆਪਸ਼ਨ ਬਹੁਤ ਹੈ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਬਾਏ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਡਿਜੀਟਲ ਪ੍ਰਿੰਟ 5 ਮੀਟਰ ਦਾ ਤੁਹਾਨੂੰ ਕੱਟ ਮਿਲੂਗਾ ਜੀ। ਕਾਟਨ ਦਾ ਸੂਟ ਹੈ ਜੀ, 5 ਮੀਟਰ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ 550 ਰੁਪਈਆ। 550 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਮੰਗਵਾ ਸਕਦੇ ਆ। ਓਨਲੀ 550 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। 550 ਰੁਪਈਆ, 550 ਵਿੱਚ ਵਿਦ ਸ਼ਿਪਿੰਗ ਸੂਟ ਤੁਹਾਡੇ ਘਰ ਤੱਕ ਜਾਊਗਾ ਜੀ। ਬਹੁਤ ਹੀ ਪਿਆਰਾ ਪਿਆਰਾ ਜਿਹਾ ਸੂਟ ਹੈ, 550 ਦਾ ਓਨਲੀ। ਇਹਨਾਂ 'ਚੋਂ ਕੋਈ ਵੀ ਤੁਸੀਂ ਸੂਟ ਕੋਈ ਸਿਲੈਕਟ ਕਰ ਲਓ, ਓਨਲੀ 550 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ ਵਿਦ ਸ਼ਿਪਿੰਗ। ਕੋਈ ਚਾਰਜ ਅਲੱਗ ਤੋਂ ਨਹੀਂ ਲਿਆ ਜਾਊਗਾ। ਆਲ ਇੰਡੀਆ ਸ਼ਿਪਿੰਗ ਫ੍ਰੀ ਆ ਜੀ। ਫੋਰਨ ਲਈ ਸ਼ਿਪਿੰਗ ਲੱਗਦੀ ਆ, ਆਲ ਇੰਡੀਆ ਸ਼ਿਪਿੰਗ ਫ੍ਰੀ ਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਓਨਲੀ 550। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ। ਇਹ ਵੀ ਤੁਹਾਨੂੰ ਕਾਟਨ ਦਾ ਵਿਦ ਦੁਪੱਟਾ ਸੂਟ ਮਿਲੂਗਾ 650 ਦਾ। 650 ਦਾ ਸੂਟ ਮਿਲੂਗਾ ਜੀ ਵਿਦ ਦੁਪੱਟਾ। ਬਹੁਤ ਹੀ ਪਿਆਰਾ ਕਾਟਨ ਦਾ ਸੂਟ ਹੈ, ਸ਼ਿਫੋਨ ਦਾ ਨਾਲ ਦੁਪੱਟਾ ਹੈ ਜੀ। 650 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਬਲੈਕ ਕਲਰ ਦਾ, 650 ਓਨਲੀ ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ, 650 ਰੁਪਈਆ। 650 'ਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ, ਵਿਦ ਦੁਪੱਟਾ ਸੂਟ ਹੈਗਾ ਜੀ, ਬਹੁਤ ਜ਼ਿਆਦਾ ਸੋਹਣਾ। ਪਿਓਰ ਸ਼ਿਫੋਨ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ, ਸੂਟ ਦਾ ਕੱਟ ਮਿਲੂਗਾ 5 ਮੀਟਰ ਦਾ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ, 1150 ਦੇ ਦੋ ਸੂਟ। 1150 ਦੇ ਦੋ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਵਾਈਟ ਔਰ ਕਰੀਮ, 1150 ਦੇ ਦੋ ਸੂਟ ਜੀ। 1150 ਦੇ ਦੋ ਸੂਟ। ਤੁਸੀਂ ਸਿੰਗਲ ਸੂਟ ਨਹੀਂ ਲੈ ਸਕਦੇ ਜੀ। ਜਿਹਨਾਂ ਨੂੰ ਦੋ ਬੋਲਿਆ ਜਾਊਗਾ, ਉਹ ਦੋ ਹੀ ਲੈ ਸਕਦੇ ਆ। ਜਿਵੇਂ ਤਿੰਨ ਸੂਟ ਬੋਲਿਆ ਤਾਂ ਤੁਸੀਂ ਤਿੰਨੇ ਬਾਏ ਕਰ ਸਕਦੇ ਆ ਜੀ। 1150 ਦੇ ਦੋ ਸੂਟ।
ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਜੀ। ਕੈਂਬਰਿਕ ਕਾਟਨ ਕੱਪੜਾ ਹੈ ਜੀ, ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਹੈ ਜੀ। 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। 1150 ਦੇ ਦੋ ਸੂਟ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 1150 ਦੇ ਦੋ ਸੂਟ, ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। 1150 ਦੇ ਦੋ ਸੂਟ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਕੋਈ ਵੀ ਰਹਿ ਨਾ ਜਾਵੇ। ਪ੍ਰਿੰਟ ਨਾਲ ਦੀ ਨਾਲ, ਕਿਉਂਕਿ ਜੇ ਇੱਕ ਸੂਟ ਰਹਿ ਗਿਆ, ਇੱਕ ਸੂਟ ਤੁਹਾਨੂੰ ਨਾ ਮਿਲਿਆ ਤੁਹਾਡੀ ਚੋਇਸ ਦਾ, ਇਸ ਕਰਕੇ ਨਾ ਨਾਲ ਵੀਡੀਓ ਦੇਖਦੇ ਸਾਰ ਸੂਟ ਸਿਲੈਕਟ ਕਰਕੇ ਪਿੱਕਾਂ ਪਾ ਦਿਓ, ਸੋਚਣ ਦੀ ਲੋੜ ਨਹੀਂ ਜੀ। ਕਈ ਵਾਰ ਆਪਾਂ ਨੂੰ ਇੱਕ ਸੂਟ ਮਿਲ ਜਾਂਦਾ, ਇੱਕ ਨਾਲ ਨਹੀਂ ਮਿਲਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1150 ਦੇ ਦੋ ਸੂਟ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਕੈਂਬਰਿਕ ਕਾਟਨ ਦੇ, ਪੂਰੀਆਂ ਗਰਮੀਆਂ ਤੁਸੀਂ ਰੱਜ ਕੇ ਹੰਢਾਉਂਗੇ। ਬਹੁਤ ਵਧੀਆ ਫੈਬਰਿਕ ਹੈ, ਕਿਉਂਕਿ ਅਸੀਂ ਖੁਦ ਸੂਟ ਸਟਿਚ ਕਰਦੇ ਹਾਂ। ਸਾਡੇ ਕੋਲ ਇਹ ਸੂਟ ਸਟਿਚਿੰਗ ਲਈ ਵੀ ਆਏ ਵੇ ਆ। ਪੂਰਾ ਤੁਹਾਨੂੰ ਪੂਰਾ ਫੈਬਰਿਕ ਵਧੀਆ ਮਿਲੂਗਾ, ਇੱਦਾਂ ਦੀ ਗੱਲ ਨਹੀਂ ਹੈਗੀ ਵੀ ਫੈਬਰਿਕ ਵਧੀਆ ਨਹੀਂ ਹੈਗਾ। 1150 ਦੇ ਦੋ ਸੂਟ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। 1150 ਦੇ ਦੋ ਸੂਟ, ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ। ਕਲਰ ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਆ। 1150 ਦੇ ਦੋ ਸੂਟ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਈ ਵਾਰ ਆਪਣੇ ਕੋਲ ਦੁਪੱਟਾ ਪਿਆ ਹੁੰਦਾ, ਤੁਸੀਂ ਉਹਦੇ ਨਾਲ ਵੀ ਸੂਟ ਮੈਚ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ। 1150 ਦੇ ਦੋ ਸੂਟ, ਬਹੁਤ ਹੀ ਪਿਆਰੇ ਪ੍ਰਿੰਟ, ਅਲੱਗ ਤੋਂ ਅਲੱਗ, ਜਿਹੜੀ ਜਿਹੜੀ ਮੈਚਿੰਗ ਤੁਹਾਨੂੰ ਪਸੰਦ ਹੈ ਜੀ, ਨਾਲ ਦੀ ਨਾਲ ਚੱਕ ਲਓ ਜੀ। ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ, ਰਿਓਨ ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ, ਰਿਓਨ ਬਾਟਮ ਮਿਲੂਗੀ ਜੀ ਤੁਹਾਨੂੰ, ਬਹੁਤ ਹੀ ਵਧੀਆ। ਸੂਟ ਦਾ ਪ੍ਰਾਈਜ਼ ਹੈਗਾ ਜੀ 1300 ਦੇ ਤਿੰਨ ਸੂਟ, 1350 ਦੇ ਤਿੰਨ ਸੂਟ ਮਿਲਣਗੇ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 1350 ਦੇ ਤਿੰਨ ਸੂਟ, 1350 ਵਿੱਚ ਤੁਹਾਨੂੰ ਤਿੰਨ ਸੂਟ ਮਿਲ ਰਹੇ ਹੈ ਜੀ ਘਰ ਬੈਠਿਆਂ ਨੂੰ ਵਿਦ ਸ਼ਿਪਿੰਗ, ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। 1300 ਦੇ ਤਿੰਨ ਸੂਟ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ ਜੀ, ਉਹ WhatsApp number ਹੈ ਜੀ। 1350 ਦੇ ਤਿੰਨ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਮਿਲਣਗੇ ਜੀ, ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜੇ ਤੁਸੀਂ ਸੂਟ ਸਟਿਚ ਕਰਾਉਣਾ ਚਾਹੁੰਦੇ ਆ ਤਾਂ ਅਲੱਗ 'ਤੇ ਤੁਸੀਂ ਆਪਣਾ ਨਾਪ ਸੈਂਡ ਕਰ ਸਕਦੇ ਆ। ਸੂਟ ਸਟਿਚ ਹੋ ਕੇ ਤੁਹਾਡੇ ਘਰ ਤੱਕ ਚਲੇ ਜਾਊਗਾ ਜੀ। 1350 ਦੇ ਤਿੰਨ ਸੂਟ। ਸਕਰੀਨ 'ਤੇ ਜਿਹੜਾ ਤੁਹਾਨੂੰ ਨੰਬਰ ਸ਼ੋਅ ਹੋ ਰਿਹਾ, ਇਹ ਸਾਡਾ WhatsApp number ਹੈ। ਇਸੀ 'ਤੇ ਤੁਸੀਂ ਪਿਕ ਸੈਂਡ ਕਰ ਸਕਦੇ ਆ। ਇਹ 'ਤੇ ਤੁਸੀਂ ਗੂਗਲ ਪੇਟੀਐਮ ਕਰ ਸਕਦੇ ਆ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ। 1350 ਦੇ ਤਿੰਨ ਸੂਟ, ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਸਕਰੀਨ 'ਤੇ ਸ਼ੋਅ ਹੋ ਰਹੇ ਆ ਤੁਹਾਨੂੰ। ਕਲਰ ਆਪਸ਼ਨ ਬਹੁਤ ਹੈ ਜੀ, ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਲੈ ਕੇ ਆਉਂਦੇ ਆ। ਜਿੱਦਾਂ ਦੇ ਸੂਟਾਂ ਦੀ ਤੁਹਾਨੂੰ ਨੀਡ ਆ, ਉੱਦਾਂ ਦੇ ਸੂਟ ਤੁਸੀਂ ਬਾਏ ਕਰ ਸਕਦੇ ਆ ਜੀ। ਲਾਈਟ ਔਰ ਡਾਰਕ ਦੋਨੇ ਤਰ੍ਹਾਂ ਦੇ ਸੂਟ ਹੈ ਜੀ। 1350 ਦੇ ਤਿੰਨ ਸੂਟ, ਪੂਰੀਆਂ ਗਰਮੀਆਂ ਤੁਹਾਡੀਆਂ ਆਰਾਮ ਨਾਲ ਲੰਘ ਜਾਣੀਆਂ ਜੀ। ਇੱਕ ਵਾਰੀ ਤੁਸੀਂ 1350 ਦੇ ਤਿੰਨ ਸੂਟ ਲੈ ਕੇ ਪੂਰੀਆਂ ਗਰਮੀਆਂ ਮੌਜ ਕਰੋਗੇ ਜੀ। ਬਹੁਤ ਹੀ ਪਿਆਰਾ ਸੂਟਾਂ ਦਾ ਫੈਬਰਿਕ ਹੈ। ਬਾਟਮ ਦਾ ਕੱਪੜਾ ਤੁਹਾਨੂੰ ਪੂਰਾ 2.5 ਮੀਟਰ ਦੀ ਕੱਟ ਮਿਲੂਗੀ ਜੀ। ਸੂਟ ਇੱਕ ਤੋਂ ਇੱਕ ਮਿਲਣਗੇ ਜੀ। ਕਲਰ ਆਪਸ਼ਨ ਬਹੁਤ ਹੈ ਜੀ। ਇਹ ਨਹੀਂ ਹੈ ਵੀ ਪੰਜ ਚਾਰ ਸੂਟਾਂ 'ਚੋਂ ਸਿਲੈਕਟ ਕਰਨੇ ਆ ਜੀ। ਜਿਹੜਾ ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਬਾਏ ਕਰ ਸਕਦੇ ਹੋ ਜੀ। 1350 ਦੇ ਤਿੰਨ suit. Thank you so much video ਨੂੰ ਇੰਨਾ ਪਿਆਰ ਦੇਣ ਲਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।